ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਟ ਸੁਖੀਆ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟ ਸੁਖੀਏ ਦੇ ਨੇੜੇ ਪਿੰਡ ਇੱਕ ਪਾਸੇ ਬੱਗਿਆਣਾ, ਭਲੂਰ, ਢੁੱਡੀ, ਇਹਦੇ ਆਸ-ਪਾਸ ਦੇ ਪਿੰਡ ਹੈ। ਚਮੇਲੀ ਨੰਗਲ ਵੀ ਦੱਸੋ ਨੇੜ ਦੇ ਪਿੰਡਾਂ ਦੇ ਵਿੱਚ ਹੀ ਆਉਂਦਾ। ਪੰਜ ਗਰਾਈ ਵਾਲੇ ਪਾਸਿਓਂ ਆਉਣੇ ਆ ਤਾਂ ਔਲਖ, ਬੱਗਿਆਣਾ ਇੱਧਰ ਦੀ ਹੋ ਕੇ ਆਇਆ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਆ। ਅੱਜ ਤਿੰਨ ਤਾਂ ਤੁਸੀਂ ਗਾਵਾਂ ਦੇਖ ਰਹੇ ਹੋ, ਜਿਹਦੇ 'ਚ ਇੱਕ ਵੈੜ ਬਿਲਕੁਲ ਤਾਜ਼ੀ ਸੂਈ ਵੀ ਹੈ ਤੇ ਦੋ ਜਰਸੀ ਗਾਵਾਂ ਗੱਭਣ ਹੈ। ਇਹਨਾਂ ਤੋਂ ਬਿਨਾਂ ਇੱਕ ਮੱਝ ਇਹ ਵੀ ਤਾਜ਼ੀ ਸੂਈ ਵੀ ਹੈ, ਬੱਚਾ ਇਹਦੇ ਨਾਲ ਕੱਟੀ ਹੈ। ਸੋ ਇਹ ਚਾਰ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਆ। ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ ਜੀ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ। ਦੋਸਤੋ, ਇਹ ਗਾਵਾਂ ਫੇਰ ਦਿਖਾਵਾਂਗੇ, ਪਹਿਲਾਂ ਆਪਾਂ ਮੱਝ ਤੋਂ ਸ਼ੁਰੂ ਕਰ ਲੈਂਦੇ ਹਾਂ, ਉਦੋਂ ਬਾਅਦ ਤਿੰਨ ਗਾਵਾਂ ਤੁਹਾਨੂੰ ਵੀਡੀਓ ਦੇ ਵਿੱਚ ਕਵਰ ਕਰਕੇ ਦਿਖਾਉਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਦੱਸੀ ਵੀਰ।
ਨਾਮ ਪ੍ਰਗਟ ਸਿੰਘ ਜੀ।
ਪ੍ਰਗਟ ਬਾਈ, ਅੱਜ ਚਾਰ ਨਗ ਆਪਾਂ ਦਿਖਾ ਰਹੇ ਹਾਂ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਮੱਝ ਕਿੰਨਵਾਂ ਸੂਆ ਸੂਈ ਹੈ?
ਇਹ ਬਈ ਦੂਜਾ ਸੂਆ ਜੀ।
ਠੀਕ ਹੈ।
ਤੇ ਇਹਨੂੰ ਹੋ ਗਿਆ ਅੱਜ 5-6 ਦਿਨ ਸੂਈ ਨੂੰ ਤੇ 10 ਕਿਲੋ ਦੁੱਧ, 10 ਤੋਂ ਪਲੱਸ ਹੀ ਹੋਊਗਾ ਦੁੱਧ ਇਸ ਲਈ।
ਠੀਕ ਹੈ, 10 ਕਿਲੋ ਵਾਂਗੂ ਦੁੱਧ ਹੈਗਾ ਅੰਦਾਜ਼ਾ।
ਹਾਂਜੀ ਹਾਂਜੀ।
ਕੀ ਡਿਮਾਂਡ ਰਹੂਗੀ ਬਾਈ, ਰੇਟ ਕੀ?
ਡਿਮਾਂਡ ਇਹਦੀ 95,000 ਰੁਪਏ ਜੀ।
95,000।
ਹਾਂਜੀ।
ਖੋਲੀ ਨੂੰ ਬਾਈ। ਸੋ ਦੋਸਤੋ, 95,000 ਰੇਟ ਹੈ, 10 ਕਿਲੋ ਦੁੱਧ ਹੈਗਾ, ਹਫਤੇ ਕੁ ਦੀ ਸੂਈ ਮੰਨ ਲਓ। ਕੱਟੀ ਇਹਨੇ ਦਿੱਤੀ ਹੈ ਤੇ ਕੱਟੀ ਦੀ ਮਾਰਕਿੰਗ ਨੀਲੀ ਰਾਵੀ ਵਾਲੀ ਹੈ। ਪੰਜ ਕਲਿਆਣੀ ਸਮਝ ਲਿਓ, ਨੀਲੀ ਰਾਵੀ ਸਮਝ ਲਿਓ। ਵਪਾਰ ਦਾ ਇਹਨਾਂ ਦਾ ਕੰਮ ਆ। ਸਿੰਗ ਦੀ ਸ਼ੇਪ ਤੁਸੀਂ ਝੋਟੀ ਦੀ ਦੇਖ ਸਕਦੇ ਹੋ, ਇਹ ਮੀਡੀਅਮ ਹਾਈਟ ਦੇ ਵਿੱਚ ਹੈ। ਮੈਂ ਵੀਡੀਓ ਲਗਭਗ 11:30 ਦੇ ਆਸ-ਪਾਸ ਬਣਾ ਰਿਹਾ, ਸਵੇਰ ਇਹਨਾਂ ਦੀ ਮਿਲਕਿੰਗ ਹੋਈ ਹੈ। ਥੋੜਾ ਪਾਸਾ ਝੋਟੀ ਦਿਖਾਉਂਦੀ ਹੈ ਬਹਿਣੀ ਵਾਲੇ ਪਾਸੇ ਤੋਂ, ਬਾਕੀ ਤੁਸੀਂ ਆ ਕੇ ਪਾਸ ਕਰ ਲਓਗੇ। ਡਿਮਾਂਡ 95,000। ਤੁਸੀਂ ਇਹਦਾ ਹਵਾਨਾ ਇੱਥੋਂ ਦੇਖ ਸਕਦੇ ਹੋ ਦੋਸਤੋ, ਇਹ ਰੁੱਖ ਇਹਦੇ ਥਣ ਤੇ ਹਵਾਨੇ ਦਾ। ਇਧਰੋਂ ਵੀ ਤੁਸੀਂ ਇਹਦੇ ਥਣ ਦਾ ਸਾਈਜ਼ ਦੇਖ ਸਕਦੇ ਹੋ। ਥਣ ਦਾ ਸਾਈਜ਼ ਬਰਾਬਰ ਦਾ ਦਿਸਦਾ, ਪਰ ਥੋੜੀ ਸਾਈਡ ਜ਼ਰੂਰ ਬਹਿਣੀ ਵਾਲੇ ਪਾਸੇ ਦੀ ਝੋਟੀ ਵਿਖਾਉਂਦੀ ਹੈ। ਦੋ ਤਿੰਨ ਗਾਵਾਂ ਦੋਸਤੋ ਇਹਨਾਂ ਤੋਂ ਬਿਨਾਂ। ਬਹੁਤ ਸੋਹਣੀ ਗਾਂ ਜਰਸੀ ਤੁਹਾਨੂੰ ਦਿਖਾਉਣੇ ਆ, ਹਜੇ ਕੱਚੀ ਦਿਸਦੀ ਹੈ ਪਰ ਰੰਗ ਰੂਪ ਸੋਹਣਾ, ਢਾਂਚਾ ਚੰਗਾ ਲੱਗਦਾ। ਬਾਈ ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਜੀ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂ ਸੂਣ?
ਦਿਨ ਲੈ ਜੂਗੀ ਇਹ 10 ਜੀ।
ਕੀ ਰੇਟ? ਕੀ ਰੇਟ?
ਦੁੱਧ ਦਿੱਤਾ ਨੇ ਪਹਿਲੇ ਸੂਏ 20 ਪਲੱਸ ਜੀ।
20 ਪਲੱਸ।
ਹਾਂਜੀ।
ਕੀ ਰੇਟ ਰਹੂਗਾ ਇਹਦਾ?
ਰੇਟ ਦਾ 75,000 ਰੁਪਏ ਜੀ।
ਤੋਰੀ ਨੂੰ। ਸੋ ਦੋਸਤੋ, ਦੁੱਧ ਜਿਹੜਾ ਉਹ ਤੁਸੀਂ ਸਮਝਣਾ ਵੀ ਤੁਸੀਂ ਕਿੰਨਾ ਚੋਲੋਗੇ। ਦੂਜਾ ਸੂਆ, 10 ਦਿਨ ਹਜੇ ਲੈਂਦੀ ਹੈ। ਰੰਗ ਰੂਪ ਦੀ ਸੋਹਣੀ ਹੈ, ਢਾਂਚਾ ਚੰਗਾ ਦੋਸਤੋ। ਜਰਸੀ ਗਾਵਾਂ ਚੋਂ ਵਜਨ ਵਾਲੀ ਗਾਂ ਦਿਸਦੀ ਹੈ, ਬਾਕੀ ਹਵਾਨਾ ਚੰਗਾ ਦਿਖਾ ਰਹੀ ਹੈ। 75,000 ਇਹਦਾ ਰੇਟ ਹੈ। ਤੁਸੀਂ ਸਟਰਕਚਰ ਇਹਦਾ ਦੇਖ ਸਕਦੇ ਹੋ।
ਸੋ ਇਹ ਵੈੜ ਦੋਸਤੋ ਪਹਿਲੇ ਨੰਬਰ ਤੇ ਗਾਵਾਂ ਦੇ ਵਿੱਚੋਂ, ਦੂਜਾ ਸੂਆ, ਸਾਫ ਸੁਥਰਾ ਹਵਾਨਾ ਬਿਲਕੁਲ ਤੇ ਹੱਥੀਂ ਚਵਾਈ ਵਾਲਾ ਥਣ ਆ, ਉਹ ਤੁਸੀਂ ਦੇਖ ਸਕਦੇ ਹੋ। ਹਜੇ ਹਵਾਨਾ ਨੇ ਬਣਾਉਣਾ ਹੈ ਕਿਉਂਕਿ ਦਿਨ ਹਜੇ 10 ਲੈਂਦੀ ਹੈ।
ਆਹ ਝੋਲੀ ਝਾਲੀ ਬਹੁਤ ਪਈ ਹੈ ਜਿਹੜੀ ਗੱਲ।
ਸੋ ਇਹਦਾ ਰੁੱਖ ਤੁਸੀਂ ਹੁੰਦਾ ਸਮਝ ਸਕਦੇ ਹੋ। ਇੱਕ ਹੋਰ ਇਦੂੰ ਅੱਗੇ ਗਾਂ। ਪ੍ਰਗਟ ਬਾਈ, ਜਿਹੜੀ ਇਹ 2 ਨੰਬਰ ਤੇ ਗਾਂ, ਇਹਦਾ ਸੂਆ ਕਿੰਨਵਾਂ ਬਾਈ?
ਇਹ ਤੀਜੇ ਸੂਏ ਜੀ।
ਠੀਕ ਹੈ, ਇਹ ਕਿੰਨਾ ਕੁ ਚਿਰ ਲੈ ਜੂਗੀ ਸੂਣ ਚ?
ਇਹ ਵੀ 10 ਦਿਨ ਲੈ ਜੂਗੀ ਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ 65,000 ਰੁਪਏ।
ਤੋਰੀਂ ਨੂੰ। ਸੋ ਦੋਸਤੋ, ਇਹਦਾ ਰੇਟ 65,000 ਹੈ ਤੇ ਸੂਆ ਇਹਦਾ ਤੀਜਾ ਹੈ। ਦਿਨ ਇਹ ਵੀ 10 ਲੈਂਦੀ ਹੈ। ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਇਹ ਇਦਾਂ ਦੀਆਂ ਗਾਵਾਂ ਵੀ ਇਹਨਾਂ ਤੋਂ ਤੁਸੀਂ ਸੀਮਨ ਚੰਗੇ ਲਵਾ ਕੇ ਬੱਚੇ ਪਿਓਰ ਜਰਸੀ ਦੇ ਤੁਹਾਨੂੰ ਇਹ ਦੇਣਗੀਆਂ। ਆਪ ਵੀ ਵੈਸੇ ਬਰੀਡ ਇਹ ਜਰਸੀ 'ਚ ਹੈ। ਵਜਨ ਇਸ ਗਾਂ ਦਾ ਵੀ ਚੰਗਾ, ਹਾਈਟ ਜਿਹੜੀ ਉਹ ਜਰਸੀ ਗਾਵਾਂ ਵਾਲੇ ਹਿਸਾਬ ਤੇ ਹੈ। ਥਣ ਹੱਥੀਂ ਚਵਾਈ ਵਾਲਾ, ਦੋਨਾਂ ਗਾਵਾਂ ਦਾ ਥਣ ਦਾ ਸਾਈਜ਼ ਹੱਥੀਂ ਚਵਾਈ ਵਾਲਾ, ਦੋਨੇ ਹੀ ਗੱਭਣ ਗਾਵਾਂ ਹੈ ਤੇ 10-10 ਦਿਨ ਹਜੇ ਲੈਂਦੀਆਂ। ਇੱਕ ਦਾ ਰੇਟ 75,000 ਹੈ ਤੇ ਦੂਜੀ ਦਾ ਰੇਟ 65,000 ਹੈ। ਸੋ ਤੁਸੀਂ ਆ ਕੇ ਦੇਖਿਓ, ਜੋੜੇ ਦੇ ਵਿੱਚੋਂ ਜਿਹੜਾ ਮਰਜ਼ੀ ਪਸ਼ੂ ਤੁਸੀਂ ਖਰੀਦਣਾ। ਸੋਹਣੇ ਢਾਂਚਿਆਂ ਦੀਆਂ ਹੈ, ਬਾਕੀ ਆ ਕੇ ਪਸ਼ੂ ਪਾਸ ਕਰਨਾ, ਸਾਹਮਣੇ ਖੜ ਕੇ ਦੇਖਣਾ ਤੁਹਾਡਾ ਹੱਕ ਹੈ। ਇੱਕ ਸੂਈ ਸਵਾਈ ਵੈੜ ਜਰਸੀ ਪੱਖ 'ਚ ਹੀ ਪੈਂਦੀ ਹੈ, ਥੋੜਾ ਕ੍ਰਾਸ ਅੰਗ ਹੈ। ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਜੀ। ਦੋ ਦੰਦ ਆ ਵੱਛੀ।
ਪਹਿਲਾ ਸੂਆ। ਠੀਕ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਰਾਤ 12 ਵਜੇ ਸੂਈ ਹੈ ਜੀ।
ਠੀਕ ਹੈ ਬਾਈ, ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਹੈਗਾ ਜੀ 50,000 ਰੁਪਏ। ਵਿਹਲੀ ਕੀਤੀ ਆਪਾਂ 10 ਕੁ ਵਜੇ।
ਠੀਕ ਹੈ, ਚੋਈ ਵੀ ਹੈ ਸਾਰੀ।
ਹਾਂਜੀ ਹਾਂਜੀ ਹਾਂਜੀ।
ਬੱਚਾ ਵੱਛੀ ਇਹਦੇ ਨਾਲ ਕਿ ਬੱਚਾ?
ਵੱਛਾ, ਵੱਛਾ ਜੀ।
ਬੱਚਾ।
ਹਾਂਜੀ।
ਤੋਰੀਂ ਬਾਈ। ਸੋ 50,000 ਰੇਟ ਆ ਦੋਸਤੋ, ਪਹਿਲਾ ਸੂਆ ਸੂਈ ਹੈ, 10 ਕੁ ਵਜੇ ਬਾਈ ਕਹਿੰਦਾ ਵੀ ਇਹਨੂੰ ਚੋਇਆ ਕਿਉਂਕਿ ਰਾਤ ਦੀ ਸੂਈ ਹੈ ਇਹ। ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਤੇ ਮੈਂ ਵੀਡੀਓ 11:30 ਵਜੇ ਬਣਾ ਰਿਹਾ, ਬਾਕੀ ਹਵਾਨੇ ਦੀ ਜੱਜਮੈਂਟ ਤੁਸੀਂ ਭਰੀ ਗਾਂ ਦੇਖੋਗੇ ਤਾਂ ਉਦੋਂ ਹੋਊਗੀ ਤੁਹਾਨੂੰ।
ਸੀਲ ਠੰਡੀ ਬਹੁਤ ਹੈ ਜੀ।
ਠੀਕ ਹੈ, ਠੰਡੀ ਸੀਲ ਫੁੱਲ ਆ ਬਾਈ ਕਹਿੰਦਾ। ਤੇ ਟਾਈਮ 12 ਦਾ ਹੋ ਗਿਆ ਦੋਸਤੋ, 11:54 ਮੋਬਾਈਲ ਦੇ ਉੱਤੇ ਦਿਸਦੇ ਸੀ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਇਹਦਾ ਰੇਟ 50,000 ਬਾਈ ਨੇ ਰੱਖਿਆ। ਥਣ ਚੰਗਾ, ਜਿੰਨਾ ਕੁ ਬਣਾਇਆ ਓਨਾ ਹਵਾਨਾ ਵੀ ਸੋਹਣਾ। ਬਾਕੀ ਚੋਈ ਤੋਂ ਬਾਅਦ ਦਾ ਹਵਾਨਾ ਤੁਸੀਂ ਦੇਖ ਰਹੇ ਹੋ, ਜਦੋਂ ਭਰੀ ਦਾ ਹਵਾਨਾ ਦੇਖੋਗੇ ਉਦੋਂ ਤੁਹਾਨੂੰ ਇਹਦੀ ਸਮਝ ਆਊਗੀ ਵੀ ਇਹ ਕਿੰਨਾ ਕੁ ਦੁੱਧ ਦੇ ਸਕਦੀ ਹੈ। ਥਣ ਹੱਥੀਂ ਚਵਾਈ ਵਾਲਾ। ਸੋ ਅੱਜ ਦੀ ਵੀਡੀਓ ਦੇ ਇਹ ਤਿੰਨ ਗਾਵਾਂ ਤੇ ਇੱਕ ਮੱਝ, ਚਾਰ ਨਗ ਵਿਕਾਊ ਹੈ। ਫਾਈਨਲ ਤੁਸੀਂ ਕਰੋਗੇ, ਤਸੱਲੀ ਤੁਸੀਂ ਕਰਨੀ ਹੈ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।